ਦੁਨੀਆਂ ਚ ਕਿੰਨੇ ਸੋਨੇ ਉਂਗਲਾਂ ਤੇ ਗਿਣੀਏ ਜੀ ਹਾਏ ਤੇਰਾ ਨਾਂ ਕਿੱਥੇ ਆਉਂਦਾ ਤੈਨੂੰ ਕੱਖ ਵੀ ਪਤਾ ਨਹੀਂ ਅਸਤ ਜੀ ਮੇਰਾ ਮਰਨਾ ਸਫਲ ਹੋ ਗਿਆ ਵੱਡੇ ਬਣ ਕੇ ਕਿਰਾਏ ਉੱਤੇ ਬੋਲਦੇ ਨੇ ਬੁੱਲ ਜਿਹੇ ਘੁੱਟ-ਘੁੱਟ ਕੇ ਉਹ ਅਸੀਂ ਬੈਠੇ ਕਿੰਜ ਨਿਗਾ ਪਈਏ ਉਹਨਾਂ ਨੂੰ ਮਿਲਣ ਲੋਕੀ ਉੱਠ-ਉੱਠ ਕੇ ਹੁਣ ਉਹਨਾਂ ਨੂੰ ਸਲਾਮ ਕਹਿਣ ਵਾਲੇ ਭਾਈ ਸਾਡੇ ਜੇ ਹਜ਼ਾਰ ਹੋ ਗਏ ਹੁਣ ਸਾਨੂੰ ਨਹੀਂ ਜੇ ਚੱਜ ਨਾ ਬੁਲਾਉਂਦੇ ਉਹ ਜਦੋਂ ਦੇ ਸ਼ਤਾਰ ਹੋ ਗਏ ਆਪ ਪਿੱਤਲ ਤੋਂ ਸੋਨਾ ਬਣ ਬੈਠੇ ਫੁੱਲਾਂ ਤੋਂ ਅਸੀਂ ਖਾਰ ਹੋ ਗਏ ਹੁਣ ਸਾਨੂੰ ਨਹੀਂ ਜੇ ਚੱਜ ਨਾ ਬੁਲਾਉਂਦੇ ਉਹ ਜਦੋਂ ਦੇ ਸ਼ਤਾਰ ਹੋ ਗਏ ਮੇਰੀ ਇੱਛਾ ਜੀ ਜੀ ਛੋਟੇ ਨਾਲ ਫੋਟੋ ਖਿਚਾ ਕੇ ਨਾ ਘਰੇ ਲਾਉਂਗਾ ਮੇਰੀ ਇੱਛਾ ਜੀ ਮੰਨਦੇ ਲਓ ਜੀ ਚਰਪੀ ਜੀ ਇੱਕ ਸ਼ਖਸ ਨੂੰ ਬੁਲਾਉਣਾ ਮੈਂ ਬਹੁਤ ਲੰਮੇ ਸਮੇਂ ਤੋਂ ਨਾ ਤੁਹਾਡਾ ਇੰਤਜ਼ਾਰ ਕਰਦਾ ਉਹ ਕਹਿੰਦਾ ਜੀ ਜਦੋਂ ਵੀ ਕਦੇ ਤੁਸੀਂ ਗਏ ਦੇਬੀ ਜ ਨੂੰ ਮਿਲਣ ਤੇ ਮੈਨੂੰ ਲੈ ਕੇ ਜਾਇਓ ਜਦੇ ਨਾਲ ਹੀ ਲੈ ਜਾਵਾਂਗਾ ਇਹ ਸਵੇਰ 10 ਵਜੇ ਆ ਕੇ ਕਹਿੰਦਾ ਭਾਈ ਦਾ ਫੋਟੋ ਕਰਾ ਲੈ ਕੀ ਨਾ ਮੁੰਡਾ ਬੱਸ ਜੇ ਵੀ ਪਾ ਅੰਨੇ ਤੇ ਪਾਈ ਜਿੰਨਾ ਮਾਰੀ ਚਲਦੇ ਸੀ ਚਲਦੇ ਸੀ ਕੁਝੋਂ ਦੇਖੋ ਕੁਝ ਲੋਕ ਇੱਕ ਬਾਈ ਜੀ ਇੱਕ ਰਿਕਵੈਸਟ ਆ ਤੁਸੀਂ ਕੋਈ ਮਾਰਗੀ ਸ਼ੇਅਰ ਕਰਦੇ ਹੋ ਤੁਹਾਡਾ ਹੀ ਕੋਈ ਸੁਣਾਓ ਇਹਨਾਂ ਦੇ ਦੋ ਜਣੇ ਗਾਵਾਂਗੇ ਰਲ ਕੇ ਫੋਨ ਚੁਣ ਰਿਹਾ ਹੈਗਾ ਫਿਰ ਵੀ ਮੈਂ ਛੋਟੀ ਫੋਟੋ ਲੈ ਲਈ ਇੱਕ ਸ਼ੇਅਰ ਕੋਈ ਕੋਈ ਮਾਰਗੀ ਸ਼ੇਅਰ ਕਰ ਦਿਓ ਉਹ ਸੁਣਾ ਦੇ ਮੈਨੂੰ ਇਹ ਕੰਮ ਕਰ ਜਾਓ ਬੰਦੇ ਭਾਈ ਜੀ ਸੁਣਾ ਕੋਣ ਕਿੰਨਾ ਤੈਨੂੰ ਚਾਹੁੰਦਾ ਤੈਨੂੰ ਕੱਖ ਵੀ ਪਤਾ ਨਹੀਂ ਕੋਣ ਰਾਤਾਂ ਨੂੰ ਨਹੀਂ ਸੌਂਦਾ ਤੈਨੂੰ ਕੱਖ ਵੀ ਪਤਾ ਨਹੀਂ ਦੁਨੀਆ 'ਚ ਕਿੰਨੇ ਸੋਹਣੇ ਹੰਗਲਾਤੇ ਗਿਣੀਏ ਜੇ ਹਾਏ ਤੇਰਾ ਨਾਂ ਕਿੱਥੇ ਆਉਂਦਾ ਤੈਨੂੰ ਕੱਖ ਵੀ ਪਤਾ ਨਹੀਂ ਤੂੰ ਆਖੇ ਦੇ ਬਿਨਾ ਬਸ ਜਾਣ ਪਹਿਚਾਨ ਨਹੀਂ ਤੈਨੂੰ ਗੀਤਾਂ ਹੀ ਗਾਉਂਦਾ ਨੇ ਤੈਨੂੰ ਕੱਖ ਵੀ ਪਤਾ ਨਹੀਂ ਬਹੁਤ ਅੱਛਾ ਬਹੁਤ ਸ਼ਾਬਾਸ਼ ਉਹ ਬਈ ਜਨਾ ਦੇ ਬਾਈ ਜੀ ਇੱਕ ਹੋਰ ਸੁਣਾ ਦੇ ਕੋਈ ਆਹ ਦੀ ਪਸੰਦ ਦਾ ਜਿਹੜਾ ਬਾਈ ਤੁਹਾਨੂੰ ਬਹੁਤ ਲੱਗਦਾ ਰਹਿੰਦਾ ਉਹ ਕਾਨੂੰਨੀ ਮਿਆਂ ਨੂੰ ਰੱਖਦੇ ਨੇ ਚੇਤੇ ਜੋ ਉੱਚੇ ਆਦੇ ਯਾਰ ਹੋ ਗਏ ਉਹ ਹੁਣ ਸਾਨੂੰ ਨੇ ਜੇ ਚਾਚਾ ਨਾ ਬੁਲਾਉਂਦੇ ਉਹ ਜਦੋਂ ਦੇ ਸਟਾਰ ਹੋ ਗਏ ਵੱਡੇ ਬਣ ਕੇ ਕਿਰਾਏ ਉੱਤੇ ਬੋਲਦੇ ਨੇ ਬੁੱਲ ਜਿਹੇ ਘੁੱਟ-ਘੁੱਟ ਕੇ ਉਹ ਅਸੀਂ ਬੈਠੇ ਕਿੰਜ ਨਗਾ ਪਈਏ ਉਹਨਾਂ ਨੂੰ ਮਿਲਣ ਲੋਕੀ ਉੱਠ ਉੱਠ ਕੇ ਹੁਣ ਉਹਨਾਂ ਨੂੰ ਸਲਾਮ ਕਹਿਣ ਵਾਲੇ ਭਾਈ ਸਾਡੇ ਜੇ ਹਜ਼ਾਰ ਹੋ ਗਏ ਹੁਣ ਸਾਨੂੰ ਨਹੀਂ ਜੇ ਚੱਜ ਨਾ ਬੁਲਾਉਂਦੇ ਉਹ ਜਦੋਂ ਦੇ ਸਤਾਰ ਹੋ ਗਏ ਅਪ ਪਿੱਤਲ ਤੋਂ ਸੁਨਣਾ ਬਣ ਬੈਠੇ ਫੁੱਲਾਂ ਤੋਂ ਅਸੀਂ ਖਾਰ ਹੋ ਗਏ ਹੁਣ ਸਾਨੂੰ ਨਹੀਂ ਜੇ ਚੱਜ ਨਾ ਬੁਲਾਉਂਦੇ ਉਹ ਜਦੋਂ ਦੇ ਸਤਾਰ ਹੋ ਗਏ ਵੈਰੀ ਗੁੱਡ ਉਸਤਾਦ ਜੀ ਮੇਰਾ ਮਰਨਾ ਸਫਲ ਹੋ ਗਿਆ ਚਾ ਜੀ ਜੀ ਛੋਟਾ ਨਾ ਫੋਟੋ ਖਿਚਾ ਕੇ ਨਾ ਘਰੇ ਲਾਉਂਗਾ ਮੇਰੀ ਇੱਛਾ ਸੀ ਮੰਨਦੇ ਚੜਦੀ ਕਲਾ ਚਾਹੀਦਾ ਕੀ ਰੱਬ ਤੋਂ ਸੋ ਮੇਰਾ ਰਾਮਾ ਵੀ ਲੈ ਗਿਆ ਜੀ ਲੈ ਗਿਆ ਜੀ ਬਾਕੂ ਦਾ ਸਾਰਿਆਂ ਦਾ ਹੀ ਲੈ ਗਿਆ ਇਹ ਕਹਿੰਦਾ ਵੀ ਕਲਾਕਾਰਾਂ ਨੂੰ ਤੂੰ ਹਮੇਸ਼ਾ ਮਿਲਦਾ ਰਹੇ ਨਾ ਜਿੱਦੇ ਦੇਵੀ ਪਾਈ ਆਇਆ ਮੈਨੂੰ ਭਾਵੇਂ 500 ਕਿਲੋਮੀਟਰ ਲੈ ਜੀਂ ਗਿਆ ਨਾ ਘੇਰੇ ਕੋ ਲੱਗਾ ਜੀ ਮਹਾਦਰਸ਼ ਤੋਂ ਸਿੱਧਾ ਪਰ ਆਖੀ ਜੁਨੀ ਐਡਾਈ ਕਰਦਾ ਜੀ ਇਹ ਚੜਦੀ ਕਲਾ ਚੜਦੀ ਕਲਾ ਚੜਦੀ ਕਲਾ ਥੈਂਕ ਯੂ ਸੋ ਮਚ ਮਰਾਤਨ ਬੋ ਕਾਜ ਡਾਕਟਰ ਤੁਹਾਡਾ ਸ਼ਹਿਰ ਆ ਮੇਰਾ ਕੰਮ ਵਿੱਚ ਨਹੀਂ ਡਾਈਦਾ ਪਿਆਰ ਵਾਲੀ ਚੁੰਨੀ ਤਨੂ ਓੜ ਨਹੀਂ ਆਈ ਆਹਨ ਤੇ ਪਾਸੇ ਆਲੀ ਬੋ ਕੀ ਨੀ ਭਰਾ ਸਿਰ ਨਾ ਹੋ ਬਰੇ ਨਾ ਬਰੇ ਡਾਕਟਰ ਹਾਂ ਉਹਨੂੰ ਦਿੱਤੀ ਪਾ ਕੋ ਕੇਜੇ ਬਿਸਤਰਾ ਦੀ ਕੋ ਨੰਪੀ ਦੀ ਤੁਸੀਂ ਹੁਣੇ ਮਿਲ ਕੇ ਗਏ ਸੀ ਸ਼ੁਕਰੀਆ ਮੇਰਾ ਵੀ ਲਵ ਯੂ ਸਮੂ ਥੈਂਕ ਯੂ ਸੋ ਮਚ ਤੁਸੀਂ ਜਿੰਨਾ ਮੈਨੂੰ ਪਿਆਰ ਕਰਦੇ ਨਾ ਮੈਨੂੰ ਸੌ ਲੱਗੇ ਸਾਰੇ ਬਾਬੇ ਦੀ ਮੈਂ ਵੀ ਮੁੰਮਈ ਕਰਦੀ ਪੂਰਾ ਬਦੀ ਕਰਦੀ ਅਸੀਂ ਤੁਰੇ ਤੁਹਾਡੇ ਪਿਆਰ ਨਾਲ ਅੰਦਰ ਫਿਰਦੇ ਪਰ ਸਾਡੇ ਵਰਗੇ ਬਹੁਤ ਤੁਰੇ ਫਿਰਦੇ ਲਿਕਣ ਵਾਲੇ ਕੋਲ ਕੋਈ ਗਿਣਤੀ ਨਹੀਂ ਦੁਨੀਆ ਚ ਅਸੀਂ ਜੇ ਤੁਰੇ ਫਿਰਦੇ ਤੁਹਾਡੇ ਪਿਆਰ ਦੀ ਲੋਅ ਵਿੱਚ ਮੁਹੱਬਤ ਕਰਦੇ ਬਾਰੇ ਤੁਹਾਨੂੰ ਚੜ੍ਹਦੀ ਕਲਾ ਚ ਖੁਸ਼ ਰੱਖੋ ਖੁਸ਼ ਅੱਛਾ ਪਾਛਾ अनंत बराड़ किथे बैठे अनंत जी बहुत बहुत ਸਾਡੇ ਪ੍ਰਾਣੇ ਮਿੱਤਰ ਬੜੀ ਸਾਧਾਵਾਦ ਮਿਲੇ ਤੇ ਸੁਖੀ ਬਖੀ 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 ਕੁਡਰ ਤੋਂ ਬਹੁਤ ਚੰਗਾ ਲੱਗਾ ਵੀਰਨ ਮਿਲ ਤੂੰ ਮਿਲਿਆ ਹੋਰ ਕੀ ਮੰਗਣਾ ਏ ਤੂੰ ਕਿਸੇ ਕਬੂਲ ਦੁਆ वरी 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 तूं कमज़ोरी तूं दबी मजोरी 라운드 지